ਜਿਹੜੇ ਬੱਚੇ ਆਪਣੇ ਆਪਣੇ ਜ਼ਿਲ੍ਹਿਆਂ ਚੋਂ 10ਵੀਂ ਚੋਂ ਤੇ ਆਪਣੇ ਆਪਣੇ ਜ਼ਿਲ੍ਹਿਆਂ ਚੋਂ ਪਲੱਸ 2 ਦੇ ਵਿੱਚੋਂ ਫਸਟ ਆਏ ਨੇ, ਉਹਨਾਂ ਨੂੰ ਸਨਮਾਨਿਤ ਕੀਤਾ 21-21 ਹਜ਼ਾਰ ਰੁਪਏ ਦੀ ਸਨਮਾਨਿਤ ਰਾਸ਼ੀ, ਇੱਕ ਟਰੋਫੀ, ਪ੍ਰਸ਼ੰਸਾ ਪੱਤਰ ਦੇ ਕੇ। ਇਸ ਤੋਂ ਪਹਿਲਾਂ ਅਸੀਂ ਜਿਹੜੇ ਬੱਚੇ ਪੰਜਾਬ ਚੋਂ ਟੌਪ 3 ਸੀਗੇ ਜਾਂ ਪੰਜਾਬ ਚੋਂ ਟੌਪ 10 ਸੀਗੇ, ਉਹਨਾਂ ਨੂੰ ਵੀ ਘਰੇ ਬੁਲਾ ਪੰਜਾਬ ਚੋਂ, ਪਰ ਉਹਨਾਂ ਚੋਂ ਕੁਝ ਬੱਚੇ ਉਹ ਵੀ ਨੇ ਜਿਹੜੇ ਜ਼ਿਲ੍ਹੇ ਚੋਂ ਵੀ ਟੌਪ ਕੀਤਾ ਹੈ, ਦੋ ਦੋ ਵਾਰੀ ਅੱਜ ਉਹ ਅੱਜ ਜਿਹੜਾ ਸਨਮਾਨ ਚਿੰਨ੍ਹ ਲੈ ਗਏ ਨੇ। ਸੋ ਬੜਾ ਅੱਛੀ ਗੱਲ ਹੈ ਕਿ ਸਾਡੇ ਜਿਹੜੇ ਬੱਚੇ ਛੋਟੇ ਛੋਟੇ ਪਿੰਡਾਂ ਦੇ ਬੱਚੇ, ਅੱਜ ਤੁਸੀਂ ਦੇਖਿਆ ਹੋਣਾ, ਤੁਸੀਂ ਪਲੀਜ਼ ਉਹਨਾਂ ਨਾਲ 1 ਟੂ 1 ਵੀ ਬਾਅਦ ਚ ਕਰਿਓ ਉਹਨਾਂ ਨਾਲ ਸਾਰਿਆਂ ਨਾਲ। ਤੇ ਪਿੰਡਾਂ, ਛੋਟੇ ਛੋਟੇ ਪਿੰਡਾਂ ਚੋਂ, ਛੋਟੇ ਛੋਟੇ ਸਕੂਲਾਂ ਚੋਂ ਬੱਚੇ ਜਿਹੜੇ ਨੇ ਉਹ ਨਿਕਲ ਕੇ ਅੱਜ ਟੌਪਰ ਨੇ। 99.9, 99.7, 99.3 ਤੱਕ ਦਾ ਕੰਪੀਟੀਸ਼ਨ ਲੈ ਕੇ ਅੱਜ ਬੱਚੇ ਬਹੁਤ ਖੁਸ਼ ਨੇ। ਉਹਨਾਂ ਦੇ ਪੇਰੈਂਟਸ ਆਏ ਨੇ, ਪ੍ਰਸ਼ੰਸਾ ਪੱਤਰ ਵੀ ਦੇ ਕੇ ਗਏ ਨੇ ਕੁਝ ਬੱਚੇ ਲਿਖ ਕੇ, ਸੋ ਧੰਨਵਾਦ ਵੀ ਕਰਕੇ ਗਏ ਨੇ। ਬੜੀ ਖੁਸ਼ੀ ਹੈ ਕਿ ਸਰਕਾਰੀ ਸਕੂਲਾਂ ਦੀ ਔਰ ਪੰਜਾਬ ਦੀ ਟੋਟਲ ਓਵਰਆਲ ਐਜੂਕੇਸ਼ਨ ਜਿਹੜੀ ਹੈ ਉਹ ਨੈਸ਼ਨਲ ਐਵਰੇਜ ਤੋਂ ਉੱਪਰ ਜਾ ਰਹੇ ਸਾਡੇ ਰਿਜ਼ਲਟ। ਇਹੀ ਅਸੀਂ ਚਾਹੁੰਦੇ ਸੀ ਕਿ ਸਿੱਖਿਆ ਕ੍ਰਾਂਤੀ ਆਵੇ ਤੇ ਸਾਡੇ ਬੱਚੇ ਪੜ੍ਹਨ, ਪੜ੍ਹ ਕੇ ਉਹ ਵੱਡੀਆਂ ਨੌਕਰੀਆਂ ਔਰ ਵੱਡੀਆਂ ਅਚੀਵਮੈਂਟਸ ਕਰਨ, ਚਾਹੇ ਉਹ ਵਪਾਰ ਵੱਲ ਜਾਣਾ ਚਾਹੁੰਦੇ ਨੇ, ਬਿਜ਼ਨਸ ਵੱਲ ਜਾਣਾ ਚਾਹੁੰਦੇ ਨੇ, ਕੋਈ IAS ਬਣਨਾ ਚਾਹੁੰਦਾ, ਕੋਈ ਫੌਜ 'ਚ ਜਾਣਾ ਚਾਹੁੰਦਾ, ਕੋਈ ਸਪੋਰਟਸ ਵੱਲ ਜਾਣਾ, ਜਿੱਧਰ ਵੀ ਉਹਨਾਂ ਦਾ ਮਨ ਕਰਦਾ ਉਹ ਜਾਣਾ ਸੀ। ਸਰਕਾਰ ਜਿਹੜੀ ਹੈ ਉਹ ਉਹਨਾਂ ਨੂੰ ਇੱਕ ਰਨਵੇ ਬਣ ਕੇ ਮੌਕਾ ਦੇਊਗੀ ਉੱਡਣ ਦਾ ਤੇ ਉਡਾਰੀਆਂ ਅੰਬਰਾਂ 'ਚ ਉਹ ਮਾਰ ਲਓ।
ਸਿੱਖਿਆ ਕ੍ਰਾਂਤੀ ਦਾ ਅਸਰ ਦੇਖਣ ਨੂੰ ਮਿਲ ਰਿਹਾ, ਜਿਵੇਂ ਬੱਚੇ ਅੱਜ ਦਾ ਮਨੋਬਲ ਉਹਨਾਂ
ਬਹੁਤ ਸਾਰੇ ਬੱਚਿਆਂ ਨੇ ਕਿਹਾ ਕਿ 10ਵੀਂ ਮੇਰੀ ਜਿਹੜੀ ਸੀ ਉਹ ਪ੍ਰਾਈਵੇਟ ਸਕੂਲ 'ਚ ਸੀ, ਪਰ 12ਵੀਂ 'ਚ ਮੈਂ ਸਰਕਾਰੀ ਸਕੂਲ 'ਚੋਂ ਟੌਪ ਕੀਤਾ ਹੈ। ਬਹੁਤ ਸਾਰੇ ਬੱਚਿਆਂ ਨੇ ਦੱਸਿਆ ਕਿ ਮੈਂ ਪਹਿਲਾਂ ਅਸੀਂ ਪ੍ਰਾਈਵੇਟ 'ਚ ਪੜ੍ਹਦੇ ਸੀ, ਪਰ ਸਾਨੂੰ ਮਾਹੌਲ ਇੱਧਰ ਸਕੂਲ ਆਫ ਐਮੀਨੈਂਸ ਦੇ ਤਾਰੀਫਾਂ ਕਰਕੇ ਗਏ ਆ। ਹੁਣ ਵਿਰੋਧੀ ਪਾਰਟੀਆਂ ਜੋ ਮਰਜ਼ੀ ਕਹੀ ਜਾਣ, ਪਰ ਇਹਨਾਂ ਬੱਚਿਆਂ ਨੂੰ ਪੁੱਛਿਓ ਕਿ ਉੱਥੇ ਤੁਹਾਨੂੰ ਕਿਹੋ ਜਿਹਾ ਮਾਹੌਲ ਮਿਲਿਆ।
ਹਵਾਈ ਜਹਾਜ਼ ਦਾ ਝੂਟਾ ਤੁਸੀਂ ਕਿਹਾ ਕਿ ਸਰ, ਇਸੇ ਸਾਲ ਤੋਂ ਸ਼ੁਰੂ ਹੋ ਜਾਣਗੇ ਜਾਂ ਨੈਕਸਟ?
ਹਾਂਜੀ। ਐਸੇ ਤੋਂ ਕਰਾਂਗੇ ਜੀ। ਤੇ ਜਿੰਨੇ ਬੱਚੇ ਨੇ ਉਹਨਾਂ ਨੂੰ ਇੱਕ ਇੱਕ ਮੈਨੂੰ ਆਈਡੀਆ ਹੈ ਕਿ ਇੱਕ ਪ੍ਰਿੰਸੀਪਲ ਸਾਹਿਬ ਨੇ ਜ਼ੀਰਾ ਤੋਂ, ਉਹ ਆਪਣੇ ਮੈਰਿਟ 'ਚ ਆਉਣ ਵਾਲੇ ਬੱਚਿਆਂ ਨੂੰ ਦਿੱਲੀ ਵਗੈਰਾ ਲੈ ਕੇ ਜਾਂਦੇ ਆ। ਸੋ ਅਸੀਂ ਚਾਹੁੰਦੇ ਹਾਂ ਕਿ ਬੱਚਿਆਂ ਨੂੰ ਕੋਈ ਨਾ ਕੋਈ ਇਸ ਤਰ੍ਹਾਂ ਦੀ ਪ੍ਰੇਰਨਾ ਰਵੇ ਕਿ ਅਸੀਂ ਕੋਈ ਨਾ ਕੋਈ ਗੋਲ ਤਾਂ ਦਈਏ ਨਾ ਕਿ ਤੁਹਾਨੂੰ ਅਸੀਂ ਸੈਰ ਕਰਾਵਾਂਗੇ, ਤੁਹਾਨੂੰ ਅਸੀਂ ਇੰਡੀਆ ਦੇ ਵਿੱਚ ਜਿਹੜੇ ਵੀ ਸ਼ਹਿਰ ਅਸੀਂ ਚੁਣਾਂਗੇ ਉੱਥੇ ਲੈ ਕੇ ਜਾਵਾਂਗੇ ਔਰ ਸਰਕਾਰ ਵੱਲੋਂ ਉਹਨਾਂ ਨੂੰ ਬਣਦਾ ਮਾਨ ਸਨਮਾਨ, ਤਾਂ ਕਿ ਦੂਜੇ ਅਪਕਮਿੰਗਸ ਨੂੰ, ਤਾਂ ਕਿ ਦੂਜੇ ਬੱਚਿਆਂ ਨੂੰ, ਆਉਣ ਵਾਲਿਆਂ ਨੂੰ ਇੱਕ ਪ੍ਰੇਰਨਾ ਮਿਲ ਸਕੇ।
Sir,
Amritsar में आज फिर धमाका।
ਉਹਦੀ ਜਾਂਚ ਚੱਲ ਰਹੀ ਹੈ, ਉਹਦੀ ਜਾਂਚ ਚੱਲ ਰਹੀ ਹੈ ਔਰ ਜੋ ਵੀ ਜਾਂਚ ਦੇ ਵਿੱਚ ਆਊਗਾ ਉਹ ਤੁਹਾਡੇ ਸਾਹਮਣੇ।
BBMB को लेकर एक अहम सवाल है कि Haryana ने हरियाणा कैडर के अपने एक व्यक्ति को BBMB में लगा दिया है, उसको कैसे देखते हैं?
ਦੇਖੋ, ਉਹ ਤਾਂ ਪਹਿਲਾਂ ਵੀ ਲਾਈ ਜਾਂਦੇ ਆ, ਉਹ ਤਾਂ ਪਹਿਲਾਂ ਵੀ ਲਾਈ ਜਾਂਦੇ ਆ ਨਾ। ਉਹ ਤਾਂ ਮੈਂ ਇਹੀ ਤਾਂ ਕਹਿੰਦਾ ਕਿ BBMB Punjab ਦਾ 60% ਜਿਹੜਾ ਹੈਗਾ ਹਿੱਸਾ, ਤੇ ਜਦ ਕਿ ਦੋ ਸਟੇਟਾਂ ਦਾ, ਬਾਕੀ ਦੋਨਾਂ ਦਾ 40 ਹੈ। ਤੇ ਅਫਸਰ ਤੁਸੀਂ ਜਾਂ ਜਿਹੜੇ ਮੈਂਬਰ ਨੇ ਉਹ ਤੁਸੀਂ ਆਪਣੇ ਲਾ ਰਹੇ ਹੋ ਮਨਮਰਜ਼ੀ ਨਾਲ। ਇਹ ਮਨਮਰਜ਼ੀ ਤਾਂ ਚੱਲਣੀ ਨਹੀਂ। ਜਦੋਂ ਅਸੀਂ ਇਹੀ ਮੰਗ ਕਰਤੀ ਕਿ ਅਸੀਂ BBMB ਦਾ ਪੁਨਰਗਠਨ ਚਾਹੁੰਦੇ ਹਾਂ ਕਿ ਦੁਬਾਰਾ ਬਣਾਈਏ ਤੇ ਜਿਹੜਾ ਜਿਹਨੂੰ ਜਿੰਨਾ ਹਿੱਸਾ ਬਣਦਾ ਉਹਨੂੰ ਈਵਨ ਵੋਟ ਵੀ। ਹੁਣ ਜੇ ਹਿਮਾਚਲ, ਆਪਣਾ Haryana ਤੇ ਰਾਜਸਥਾਨ 'ਚ BJP ਸਰਕਾਰਾਂ ਨੇ, ਠੀਕ ਹੈ, ਪੰਜਾਬ 'ਚ ਸਾਡੀ ਸਰਕਾਰ ਹੈ, ਕੱਲ੍ਹ ਨੂੰ ਤਿੰਨੇ ਬੈਠੇ ਆ ਕਿਤੇ ਕਿਸੇ ਟੌਪਿਕ ਤੇ VOTING ਹੋ ਗਈ ਤਾਂ ਪੰਜਾਬ ਨੂੰ ਛੱਡ ਕੇ Haryana ਤੇ ਜਿਹੜਾ ਰਾਜਸਥਾਨ BJP ਸਰਕਾਰਾਂ ਨੇ ਉਹ ਦੋ ਵੋਟਾਂ ਪਾ ਦੇਣਗੇ, 2-1 ਨਾਲ ਪੰਜਾਬ ਹਾਰ ਜਾਊਗਾ। ਕਿਵੇਂ ਜੀ? ਜੋ 60% ਹਿੱਸਾ ਵੋਟ ਦੀ ਵੈਲਿਊ ਵੀ ਤਾਂ ਉਨੀ ਹੋਣੀ ਚਾਹੀਦੀ ਹੈ। ਉਹਨਾਂ ਦਾ 20-20% ਹੈ, ਬਲਕਿ 40% ਦੋਨੇ ਨੇ, ਤਾਂ ਉਹਨਾਂ ਦੀ ਵੋਟ, ਦੋਨਾਂ ਦੀਆਂ ਵੋਟਾਂ ਦਾ 40% ਹੋਣਾ ਚਾਹੀਦਾ। ਉਸ ਹਿਸਾਬ ਨਾਲ ਵੋਟ ਦੀ ਵੈਲਿਊ ਹੋਣੀ ਚਾਹੀਦੀ ਹੈ ਨਾ। ਇਹ ਤਾਂ ਧੱਕਾ ਹੋ ਗਿਆ ਨਾ। ਸੋ 21 ਤਰੀਕ ਤੱਕ ਉਹਨਾਂ ਦਾ ਪਾਣੀ 'ਚ ਕੋਈ, ਅਸੀਂ ਕਿਹਾ ਸੀ ਤੁਸੀਂ 21 ਤਰੀਕ ਤੱਕ ਆਪਣਾ ਵਰਤ ਲਿਆ, 21 ਤਰੀਕ ਤੋਂ ਬਾਅਦ ਅਸੀਂ ਉਹਨਾਂ ਦਾ ਪਾਣੀ ਜਿਹੜਾ ਉਹ ਉਹਨਾਂ ਨੂੰ ਜਿੰਨਾ ਉਹਨਾਂ ਦਾ ਕੋਟਾ ਬਣਦਾ ਉਹ ਦੇਤਾ, ਠੀਕ ਹੈ ਨਾ। ਅਗਲੀ 21 ਤੋਂ ਪਹਿਲਾਂ ਹੁਣ ਸਾਥੋਂ ਮੰਗਣ ਨਾ, ਚਾਹੇ BBMB ਜੋ ਮਰਜ਼ੀ ਕਰੀ ਜਾਏ, ਜਿਹੜਾ ਪਾਣੀਆਂ ਦੇ ਰਖਵਾਲੀ ਜਿਹੜੀ ਆ ਪੰਜਾਬ ਦੇ ਲੋਕ ਕਰਦੇ ਆ, ਇਹ BBMB ਜਾਂ ਜੋ ਵੀ ਇਹਨਾਂ ਨੇ ਬਣਾਏ ਹੋਏ ਨੇ, ਕੋਰਟ 'ਚ ਗਏ ਸੀ, ਫਿਰ ਕੀ ਹੋ ਗਿਆ? ਕੋਰਟ ਨੇ ਵੀ ਝਾੜੀ ਪਾਈ ਇਹਨਾਂ ਨੂੰ ਕਿ ਭਾਈ ਨਹੀਂ ਹਿੱਸਾ ਬਣਦਾ, ਕੋਟਾ ਵਰਤ ਕੇ ਤੁਸੀਂ ਆਪਣਾ। ਪੰਜਾਬ ਕਿਸੇ ਹੋਰ ਦਾ ਕੋਟਾ ਨਹੀਂ ਵਰਤ ਰਿਹਾ। ਪੰਜਾਬ ਇਸ ਵਾਰ ਅਸੀਂ ਨਹਿਰੀ ਆਪਣਾ ਸਿਸਟਮ ਠੀਕ ਕਰ ਰੱਖਿਆ। 1 ਜੂਨ ਤੋਂ ਝੋਨਾ ਲੱਗ ਰਿਹਾ ਸਾਡਾ, ਸਾਨੂੰ ਅੱਜ ਜਾਂ ਕੱਲ੍ਹ ਤੋਂ ਪਾਣੀ ਛੱਡਣਾ ਪੈਣਾ, 2-3 ਦਿਨਾਂ 'ਚ ਪਾਣੀ ਜਿਹੜਾ ਉਹ ਟੇਲਾਂ ਤੱਕ ਪਹੁੰਚ ਜੂਗਾ। ਸੋ ਅਸੀਂ ਆਪਣਾ ਪਾਣੀ ਆਪ ਵਰਤ ਰਹੇ ਹਾਂ। ਪਹਿਲਾਂ ਵਾਲਾ ਕੰਮ ਨਹੀਂ ਹੈਗਾ ਕਿ ਪੰਜਾਬ ਨੇ ਆਪਣਾ ਪਾਣੀ ਵਰਤਣ ਨਹੀਂ, ਥੱਲੋਂ ਧਰਤੀ ਚੋਂ ਕੱਢੀ ਜਾਂਦੇ ਹਾਂ, ਬਾਕੀ ਇਹਨਾਂ ਨੂੰ ਦੇ ਦਿੰਦੇ ਸੀ। ਉਹ ਪਹਿਲਾਂ ਇਹਨਾਂ ਨਾਲ ਕੋਈ ਆਪਸ 'ਚ ਰਲੇ ਮਿਲੇ ਹੁੰਦੇ ਸੀ। ਸੋ ਹੁਣ ਉਹ ਚੱਲ।
ਸਰ, ਸੀਟਾਂ ਵਧਾਉਂਗੇ?
ਸੀਐਮ ਸਾਹਿਬ, ਕੋਈ ਰਿਕੁਆਇਰਮੈਂਟ ਦਿਖਾਈ ਗਈ ਹੈ ਕਿ ਕਿੰਨਾ ਕੁ ਪਾਣੀ ਜਿਹੜਾ ਵਰਤਿਆ ਜਾਣਾ?
ਬਹੁਤ ਸਾਰੇ ਸਟੂਡੈਂਟਸ ਰਹਿ ਜਾਂਦੇ ਸਕੂਲ ਆਫ ਐਮੀਨੈਂਸ ਦੇ ਵਿੱਚ ਕਈ ਸਟੂਡੈਂਟਸ ਰਹਿ ਜਾਂਦੇ ਕਿਉਂਕਿ ਸੀਟਾਂ ਘੱਟ ਹੁੰਦੀਆਂ ਨੇ, ਐਂਟਰੈਂਸ ਐਗਜ਼ਾਮ ਦੇ ਬੱਚੇ ਜ਼ਿਆਦਾ ਅਪੀਅਰ ਹੁੰਦੇ ਨੇ।
ਪਹਿਲੀ ਗੱਲ ਤਾਂ ਤੁਸੀਂ ਇਸ ਗੱਲ ਦੀ ਵਧਾਈ ਦਿਓ ਕਿ ਸਰਕਾਰੀ ਸਕੂਲਾਂ 'ਚ ਵੀ ਵੇਟਿੰਗ ਹੋਣ ਲੱਗ ਗਈ। ਪਹਿਲਾਂ ਸਰਕਾਰੀ ਸਕੂਲਾਂ 'ਚ ਕੌਣ ਪੜ੍ਹਾਉਂਦਾ ਸੀ? ਸਿਰਫ ਗਰੀਬਾਂ ਦੇ ਬੱਚੇ ਪੜ੍ਹਦੇ ਸੀ। ਇੱਕ ਦਲੀਆ ਖਾਣ ਵਾਲੀਆਂ ਬਿਲਡਿੰਗਾਂ ਬਣ ਗਈਆਂ ਸੀ ਵੀ ਅੱਧੀ ਛੁੱਟੀ ਵੇਲੇ ਦਲੀਆ ਖਵਾ ਦਿਓ, ਮਿਡ ਡੇ ਮੀਲ। ਸੋ ਅਸੀਂ ਹੋਰ ਸੀਟਾਂ ਵਧਾਵਾਂਗੇ, ਕੋਈ ਐਸੀ ਗੱਲ ਨਹੀਂ। ਅਸੀਂ ਕਿਸੇ ਬੱਚੇ ਨੂੰ ਅਨਪੜ੍ਹ ਨਹੀਂ ਰਹਿਣ ਦੇਣਾ, ਨਾ ਹੀ ਕੋਈ ਇਹਦੇ ਕਰਕੇ ਕਿ ਉਹਨੂੰ ਕਿਤੇ ਨਹੀਂ ਮਿਲਿਆ ਐਡਮਿਸ਼ਨ ਤੇ ਉਹ ਰਹਿ ਜੇ, ਕੋਈ ਇਸ ਤਰ੍ਹਾਂ ਦੀ ਨਹੀਂ। ਅਸੀਂ ਅਗਲੇ ਸਾਲ ਡਿਮਾਂਡ ਦੇਖ ਕੇ ਕਿਹੜੇ ਕਿਹੜੇ ਸਕੂਲਾਂ 'ਚ ਜ਼ਿਆਦਾ ਵੇਟਿੰਗ ਲਿਸਟ ਆਈ। ਹੁਣ ਜਿਵੇਂ ਇੱਕ ਜੀਰੇ ਦਾ ਇੱਕ ਸਕੂਲ ਸੀ, 750 ਬੱਚਾ ਸੀ ਪਹਿਲਾਂ ਉੱਥੇ, ਅੱਜ 2200 ਬੱਚਾ ਹੈ। ਸੋ ਇਹ ਅੱਛੀ ਗੱਲ ਹੈ ਕਿ ਪੇਰੈਂਟਸ ਦਾ ਭਰੋਸਾ ਬਣਿਆ, ਯਕੀਨ ਬਣਿਆ ਕਿ ਹਾਂ ਸਾਡਾ ਬੱਚਾ ਸਰਕਾਰੀ ਸਕੂਲ 'ਚ ਪੜ੍ਹ ਕੇ ਵੀ ਟੌਪ ਕਰ ਸਕਦਾ।
ਸੀਐਮ ਸਾਹਿਬ, ਟੀਚਰਾਂ ਦੀ ਗੱਲ ਡਿਊਟੀ ਦੀ ਗੱਲ ਕੀਤੀ ਗਈ ਹੈ, ਜਿਵੇਂ ਟੀਚਰਾਂ ਦੀ ਡਿਊਟੀ ਦੀ ਗੱਲ ਕੀਤੀ ਗਈ ਹੈ ਕਿ ਮਿੱਥੇ ਸਮੇਂ ਡਿਊਟੀਆਂ ਲੱਗੀਆਂ ਜਾਣ।
ਦੇਖੋ, ਇਹ ਮੈਂ ਪਹਿਲੇ ਦਿਨੋਂ ਇਸ ਗੱਲ ਦਾ ਹਮਾਇਤੀ ਹਾਂ ਕਿ ਦੇਖੋ ਟੀਚਰਸ ਨੂੰ ਨਾ ਸਿਰਫ ਟੀਚਿੰਗ ਦਾ ਕੰਮ ਮਿਲਣਾ ਚਾਹੀਦਾ। ਕਦੇ ਵੋਟਾਂ 'ਚ ਡਿਊਟੀ ਲੱਗ ਗਈ, ਕਦੇ ਜਨਗਣਨਾ 'ਚ ਡਿਊਟੀ ਲੱਗ ਗਈ, ਕਦੇ ਈਵਨ ਕਰੋਨਾ ਵੇਲੇ ਬਾਰਡਰਾਂ 'ਤੇ ਡਿਊਟੀ ਲਾਤੀ ਸੀ ਟੀਚਰਾਂ ਦੀ। ਸੋ ਹੁਣ ਆਉਣ ਵਾਲੇ ਦਿਨਾਂ 'ਚ ਸੈਂਸਸ ਕਰਨਗੇ, ਜਨਗਣਨਾ ਹੋਣੀ ਹੈ। ਟੀਚਰ ਵਾਸਤੇ ਉਹਨਾਂ ਨੇ ਕਿਹਾ, ਅਸੀਂ ਉਹਨਾਂ ਨੂੰ ਪਹਿਲਾਂ ਹੀ ਲਿਖ ਕੇ ਦੇਵਾਂਗੇ ਕਿ ਸਾਡੇ ਕੋਲ ਟੀਚਰ, ਅਸੀਂ ਆਪਣੇ ਜਿਹੜੇ ਨੇ ਇੰਨੀ ਭਾਰੀ ਗਿਣਤੀ 'ਚ ਟੀਚਰ ਦੇ ਦਾਂਗੇ ਤਾਂ ਬੱਚਿਆਂ ਨੂੰ ਜਿਹੜਾ ਉਹ ਸਿਲੇਬਸ ਦੀ ਪ੍ਰੋਬਲਮ ਆ ਜਾਂਦੀ ਹੈ। ਅਸੀਂ ਈਵਨ ਆਪਣੇ ਸਕੂਲ ਆਫ ਐਮੀਨੈਂਸ ਦੇ ਵਿੱਚ ਵੀ ਜਾਂ ਹੋਰ ਸਕੂਲਾਂ 'ਚ ਵੀ ਅਸੀਂ ਕੈਂਪਸ ਮੈਨੇਜਰ ਰੱਖਿਆ ਤਾਂ ਕਿ ਹੈਡਮਾਸਟਰ ਜਾਂ ਪ੍ਰਿੰਸੀਪਲ ਨੂੰ ਇਹ ਨਾ ਫਿਕਰ ਹੋਵੇ ਕਿ ਫਿਊਜ਼ ਉੱਡ ਗਿਆ, ਆ ਪੱਖਾ ਨਹੀਂ ਚੱਲਦਾ, ਟੂਟੀ 'ਚ ਪਾਣੀ ਨਹੀਂ ਆਉਂਦਾ। ਉਹ ਕੈਂਪਸ ਮੈਨੇਜਰ ਦਾ ਕੰਮ ਹੈ। ਉਹ ਹੈਡਮਾਸਟਰ ਦਾ ਧਿਆਨ ਸਿਰਫ ਸੁਪਰਵਿਜ਼ਨ ਕਰਨੀ, ਪ੍ਰਿੰਸੀਪਲ ਦਾ ਧਿਆਨ ਸਿਰਫ ਐਜੂਕੇਸ਼ਨ ਵਾਲੇ ਪਾਸੇ ਸੁਪਰਵਿਜ਼ਨ ਕਰਨੀ ਤੇ ਪੜ੍ਹਾਈ ਵਾਲਾ ਕੰਮ ਕਰਨਾ ਉਹ ਹੋਊਗਾ। ਟੀਚਰਾਂ ਨੂੰ ਕੋਈ ਐਕਸਟਰਾ ਵਾਧੂ ਕੋਈ ਇਹੋ ਜਿਹਾ ਕੰਮ ਜਿਹਦੇ ਨਾਲ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੁੰਦਾ, ਉਹ ਨਹੀਂ ਦਿੱਤਾ ਜਾਊ।